ਇਹ ਜਦੋਂ ਇਲਾਕਾ ਬਦਲੀ ਹੋਈ ਏ, ਫਿਰ ਉਹਨਾਂ ਨੂੰ ਲਾਲਚ ਜਾਗ ਪਿਆ, ਫਿਰ ਉਹ ਲੱਗ ਪਏ ਵੱਢ ਵੱਢ ਕੇ ਆਪਣਾ ਸਮਾਨ ਖੋਹਣ।
ਸਾਰਾ ਕੁਝ ਛੱਡ ਕੇ ਆ ਗਏ,
ਛੱਡ ਕੇ ਜੀ ਡੱਕਾ ਡੱਕਾ।
ਲੈ ਕੇ ਕੀ ਕੀ ਆਏ ਉੱਥੋਂ ਫਿਰ?
ਲੈ ਕੇ ਸਿਰਫ ਦਾਣੇ ਖਾਣ ਜੋਗੇ।
ਕੀ ਕਰਦੇ ਹੁੰਦੇ ਸੀ ਉੱਥੇ? ਖੇਤੀ ਉਹ ਕਰਦੇ ਸੀ?
ਖੇਤੀ ਕਰਦੇ ਸੀ ਜੀ। ਉੱਥੇ ਕੰਮ ਕੀਤਾ ਹੀ ਕੋਈ ਨਹੀਂ, ਕੰਮ ਤਾਂ ਇੱਧਰ ਆ ਕੇ ਹੀ ਕੀਤਾ, ਇੱਧਰ ਹੀ ਧੱਕੇ ਖਾਦੇ ਨੇ।
ਸਾਰੇ ਰਲ ਮਿਲ ਕੇ ਰਹਿੰਦੇ ਸੀ, ਕੋਈ ਰੌਲਾ ਨਹੀਂ ਸੀ?
ਸਾਰੇ ਰਲ ਮਿਲ ਕੇ ਰਹਿੰਦੇ ਸੀ। ਨਾ,
ਹਿੰਦੂ, ਸਿੱਖ, ਮੁਸਲਮਾਨ ਇਕੱਠੇ ਸੀ ਸਾਰੇ।
ਇਕੱਠੇ ਰਹਿੰਦੇ।
ਕਦੇ ਦਿਲ ਦੇ ਵਿੱਚ ਚੀਸ ਨਹੀਂ ਉੱਠਦੀ ਉਹ ਚੀਜ਼ ਦੇਖ ਕੇ ਵੀ ਸਾਨੂੰ ਸਾਰਾ ਕੁਝ ਛੱਡ ਕੇ ਆਉਣਾ ਪੈ ਗਿਆ, ਨੁਕਸਾਨ ਇੰਨੇ ਹੋਏ?
ਛੱਡ ਕੇ ਫਿਰ ਆਪਣੀ ਲੋੜ ਨੂੰ ਤੁਹਾਨੂੰ ਪਤਾ ਵੀ ਡਰਦੇ ਆ, ਜਾਨਾਂ ਤੋਂ ਭੱਜਦੇ ਨਹੀਂ, ਅਗਲੇ ਜਾਨ ਬਚਾਉਂਦੇ ਨੇ। ਗੋਲੀ ਨਾਲ ਉੱਠੇ ਨੇ ਲੋਕ, ਐਵੇਂ ਥੋੜਾ ਉੱਠਦਾ।
ਇੱਥੇ ਜਦੋਂ ਆਏ ਹੋ ਤੁਸੀਂ, ਇੱਥੇ ਕੋਈ ਜ਼ਮੀਨਾਂ ਵਾਹੁਣ ਯੋਗ ਹੈ ਸੀ ਇਹ?
ਨਾ, ਕੋਈ ਜੋਗ ਨਹੀਂ, ਜੰਗਲ ਪਿਆ ਹੈ।
ਆਪ ਕੀਤੀਆਂ ਕਿ
ਕਦੇ ਮੇਰੇ ਕੇ ਇੱਧਰ ਨੂੰ ਐਂ ਭੱਜ ਜਾਂਦੇ ਸੀ, ਕਦੇ ਐਂ ਭੱਜ ਜਾਂਦੇ।
ਕੀ ਕੀ ਕੰਮ ਕੀਤਾ ਇੱਥੇ ਆ ਕੇ?
ਇੱਥੇ ਆ ਕੇ ਜੀ ਭਾਖੜਾ ਪੁੱਟੀ,
ਮਤਲਬ ਇਹ ਭਾਖੜਾ ਜਿਹੜੀ ਬਣੀ ਆ ਤੁਹਾਡੇ ਹੱਥੀਂ ਬਣੀ ਆ।
ਹੱਥੀਂ ਬਣੀ ਹੈ ਜੀ, ਸਾਰੇ ਪੁੱਟਦੇ ਰਹੇ ਨੇ।